ਹੈਲੋ ਐਂਡ welcome guys, ਕਿਵੇਂ ਹੋ? I hope ਸਾਰੇ ਘੈਂਟ ਹੋਵੋਗੇ ਤੇ ਆਪਾਂ ਵੀ ਪੂਰੇ ਘੈਂਟ ਆ। ਇੱਕ ਸਾਈਕਲ, ਦੋ ਉੱਥੇ ਖੜੀਆਂ, ਤਿੰਨ ਤੇ ਇੱਕ ਉੱਠ ਗਈ ਘਰੇ, ਚਾਰ, ਚਾਰ ਸਾਈਕਲਾਂ। ਤੇ ਹੁਣੇ ਹੁਣੇ ਮੈਨੂੰ ਫੋਨ ਆਇਆ ਵੀ ਮਿੱਟੀ ਦੀ ਟਰਾਲੀ ਆਈ ਜਾਂਦੀ ਤੇ ਤੁਹਾਨੂੰ ਦਿਖਾਉਣੇ ਆ ਇੱਥੋਂ ਦੀ। ਚਲੋ ਫਿਰ ਜਦੋਂ ਆ ਗਈ ਉਦੋਂ ਦਿਖਾਉਣੇ ਆ, ਠੀਕ ਹੈ ਜੀ, ਉਦੋਂ ਦਿਖਾਉਣੇ ਆ ਜਦੋਂ ਦੀ ਇੱਥੇ ਚੜ੍ਹਦਾ। ਸਾਡਾ ਬੇਲੀ, ਬੇਲੀ ਇਹ ਵੀ ਖੇਡਦਾ ਹੁੰਦਾ, ਇਹ ਵੀ ਖੇਡਦਾ ਹੁੰਦਾ ਸਾਡੇ ਨਾਲ, ਇੱਥੇ ਖੇਡੀ ਜਾਂਦਾ ਸੀਗਾ। ਚਲੋ ਫਿਰ ਦਿਖਾਉਣੇ ਆ ਜਦੋਂ ਇੱਥੋਂ ਦੀ ਹੁੰਦਾ ਹੋਇਆ ਟਰਾਲੀ ਚੜ੍ਹਦੀ ਹੋਈ ਤਾਂ। ਚਲੋ ਟਰਾਲੀ ਇੱਥੋਂ ਦੀ ਤਾਂ। ਚਲੋ ਬਾਈ, ਜਦੋਂ ਟਰਾਲੀ ਆ ਗਈ ਉਦੋਂ ਵੀ ਦੇਖਦੇ ਆ। ਥੋੜਾ ਟਰਾਲੀ ਆ ਜਾਣ ਮਗਰ।
ਮਿੱਟੀ ਦੀ ਟਰਾਲੀ ਆ ਗਈ ਸਵਰਾਜ।
ਆ ਗਈ ਮੇਰੇ ਵੀਰ, ਉਹ ਆ ਗਈ ਮਿੱਟੀ ਦੀ ਟਰਾਲੀ ਹੈ, ਆ ਆਈ ਜਾਂਦੀ। ਟਰੈਕਟਰ ਤੇ ਟਰਾਲਾ ਆਈ ਜਾਂਦਾ, ਆਈ ਜਾਂਦੀ, ਆਈ ਜਾਂਦੀ ਆ। ਹਾਂ, ਆ ਸਾਡਾ ਪੱਕਾ ਬੇਲੀ ਬਣ ਗਿਆ, ਅੱਜ ਹੀ ਬਣਿਆ ਹੁਣੇ 1 ਘੰਟਾ ਪਹਿਲਾਂ।
2 ਮਿੰਟਾਂ 'ਚ ਹੀ। ਅਸੀਂ ਤੇ ਬਾਹਰ ਚ ਖੜੇ ਸੀ ਨਾ, ਦੇਖੋ ਆ ਸਾਡੇ ਫੈਨ ਬਣਦੇ ਗਾਇਸ।
ਸਬਸਕ੍ਰਾਈਬਰ ਆ।
ਸਬਸਕ੍ਰਾਈਬ ਜ਼ਰੂਰ ਕਰ ਦਿਓ।
ਉਹ ਵੇਖੋ, ਇੱਕ ਆਈ ਜਾਂਦਾ।
ਜ਼ੂਮ ਕਰਕੇ ਦਿਖਾ ਦਿਓ ਬਾਈ। ਬਾਈ ਡੈਕ ਚੱਲੀ ਜਾਂਦਾ ਉੱਤੇ।
ਚੁੱਪ ਕਰ ਜਾ, ਚੁੱਪ ਕਰ ਜਾ ਤੂੰ। ਦੇਖੋ ਗਾਇਸ, ਆ ਮਿੱਟੀ ਦੀ ਟਰਾਲੀ ਹੈਗੀ। ਬਸ ਹੁਣ ਇੱਥੋਂ ਚੜਾਉਂਗੇ ਤਾਂ ਚੜਾਉਣਗੇ, ਤੁਹਾਨੂੰ ਦਿਖਾਉਣੇ ਆ ਫਿਰ। ਚਲੋ ਫਿਰ।
ਡਰਾਈਵਰ ਤਾਂ ਥੋੜਾ ਜਿਹਾ ਬੇਕਾਰ ਹੈ।
ਚਲੋ ਫਿਰ ਦਿਖਾਉਣੇ ਆ ਜਦੋਂ ਉਹ ਚੜ੍ਹਦਾ ਹੋਇਆ ਇੱਥੋਂ। ਆਹ ਪੱਕਾ ਬੇਲੀ ਬਣ ਗਿਆ ਅੱਜ ਸਾਡਾ।
ਮੈਂ ਦੋਸਤ ਕਦੇ ਵੀ ਟਾਈਮ ਨਹੀਂ ਲਾਉਂਦਾ।
ਚਲੋ। ਹੈਂ?
ਮੈਂ ਦੋਸਤ ਬਣ ਕਦੇ ਵੀ ਟਾਈਮ ਨਹੀਂ।
ਬਈ ਡਰਾਈਵਰ ਰੇਸ਼ਾਂ ਦੇ ਹੀ ਹੁੰਦਾ।
ਚੱਲ ਬਸ ਆ ਗਿਆ। ਉਹ ਬਾਹਰ ਪੂਰਲਾ ਕਾ, ਓਏ ਬਾਹਰ ਕਰ ਦਿੰਦੇ ਨਾਲ ਦੇ ਪਰਲਾ। ਪੂਰਾ ਕੰਧ ਨਾਲ ਲਾ ਦੇ।
ਕੰਧ ਨਾਲ ਲਾਈਏ।
ਸਾਈਕਲ ਗਾਹਾਂ ਤੇ ਕਰ ਦੇ। ਓਏ ਤੂੰ ਵੀ ਤਾਂ ਪਰਾਂ ਹੋਇਆ।
ਆਉਣ ਦੇ ਸਰੀ।
ਅੱਗੇ ਖੜਾ। ਇੱਧਰ ਲੈ ਸਾਈਕਲ। ਤੂੰ ਵੀ ਇੱਧਰ ਆਇਆ, ਇੱਧਰ ਆਇਆ, ਉਧਰ ਟਰੈਕਟਰ ਹੀ ਆਊਗਾ। ਦੇਖੋ ਬਾਈ ਹੁਣ ਆ ਗਿਆ, ਆ ਗਿਆ, ਆ ਗਿਆ, ਜੈ ਹੋ। ਬਸ, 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 ਬਸ।
ਅੱਲਾ ਹੁਣ ਪਿੱਛੇ ਹੋ ਗਿਆ।
ਪਿੱਛੇ ਹੋਇਆ। 865। Guys, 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 ਪੂਰਾ।
ये क्या था?
855 FE Swaraj, new look. 855। ਦੇਖੋ ਮਿੱਟੀ ਪੱਟਤੀ ਥੱਲੋਂ ਟਾਇਰ ਨੇ, ਬ੍ਰੇਕ ਮਾਰੇ ਜਦੋਂ।
ਤੁਹਾਨੂੰ ਆਖਿਆ ਸੀ ਨਾ ਡਰਾਈਵਰ।
ਡਰਾਈਵਰ ਹੈ ਓਏ, ਸਹੀ ਆ।
ਗੱਡੀ ਤਾਂ ਬਚ ਗਈ।
ਨਹੀਂ, ਨਹੀਂ।
ਮੈਂ ਤਾਂ ਆਪ
ਉਹ ਤਾਂ ਤਾਂ ਚੜ੍ਹ ਗਿਆ। ਸੈੱਟ ਆ, ਸੈੱਟ ਆ। ਹੁਣ ਵੇਖੋ, ਦੇਖਦੇ ਆ ਕਿਵੇਂ ਚੜ੍ਹਦਾ।
ਹੌਲੀ ਹੌਲੀ ਚਲਾਉਣਾ। ਹੌਲੀ ਹੌਲੀ ਵਧੀਆ ਜਿਹਾ ਪੂਰਾ ਮੌਸਮ ਲੰਘ ਗਿਆ।
ਦੇਖਦੇ, ਦੇਖਦੇ ਆ ਹੁਣ ਕਿਵੇਂ ਚੜ੍ਹਦੀ ਆ ਟਰੈਕਟਰ। ਹਾਂ।
ਉਹਦੇ ਕੋਲੇ ਵੀ 855 ਹੀ ਹੈ ਨਾ ਉਹਦੇ।
ਉਹਦੇ ਕੋਲੇ 855 ਹੀ ਆ ਹਨਾ।
ਦੇਖੋ ਬਾਈ ਜੀ, ਇੱਕ ਵਾਰੀ ਦੇਖੋ।
ਭਾਈ ਦੇਖ ਸਕਦੇ ਹੋ, ਮਾਰਾ ਮੈਂ ਸਟੈਪ ਮਾਰ ਹੁੰਦਾ ਕਿਆ?
ਨਹੀਂ ਮਾਰਦਾ।
ਮਾਰਦਾ ਹੈ।
ਖੜ ਜਾ ਤੂੰ ਭੈਣ।
ਗਾਈ ਡਰਾਈਵਰ ਗਾਈ ਡਰਾਈਵਰ ਨੂੰ ਦੱਸਣਾ ਪੈਂਦਾ ਵੀ ਪਿੱਛੇ ਹੈ ਕਿ ਨਹੀਂ ਕੁਛ।
ਹੁਣੇ ਹੁਣੇ। ਉਹ ਤਾਂ ਫਿਰ ਪਿੱਛੇ ਦਾ ਦੱਸਣਾ ਪੈਂਦਾ। ਗਾਈਜ਼, ਬਹੁਤ ਫਸ ਗਿਆ ਟਰੱਕ।
ਭਾਈ ਆਪਣਾ ਘੋੜਾ ਵੀ ਦਿਖਾ ਦੇ ਨਵੇਂ ਦੋਸਤ ਦਾ।
ਆ ਖੜਾ ਇੱਕ ਬਈ, ਆ ਅੱਜ ਹੀ ਬਣਿਆ ਸਾਡਾ ਦੋਸਤ।
ਇਹ ਆ ਘੋੜਾ।
ਚਲੋ ਇਹ ਵੀ ਵੇਖੋ ਬਈ, ਖੜਾ ਇੱਥੇ ਹੀ।
ਹਾਲਾ
ਦੇਖਦੇ ਹੁਣ ਕੀ ਬਣਦਾ।
ਉਹ ਬਈ ਇਹ ਆਹ ਇਹਨੂੰ ਦੇਖਣਾ ਨਜ਼ਾਰਾ ਬਹੁਤ ਹੁੰਦਾ ਹੈ।
ਦੇਖਦੇ ਹੁਣ ਕਿਵੇਂ ਕਿੱਧਰ ਦੀ ਵੜਦੇ ਆ। ਘਰੇ ਨਹੀਂ ਚੜਦਾ ਹੋਇਆ ਮੇਰੇ ਵੀਰੋ, ਓਵਰਲੋਡ ਆ, ਫੁੱਲ
ਹੋਰ
ਫੁੱਲ ਓਵਰਲੋਡ ਆ। ਸਲੱਪ ਮਾਰਨ ਲੱਗ ਗਿਆ, ਸਲੱਪ।
ਮਾਰ ਲੱਗ ਗਿਆ, ਗਾਇਸ, ਸਟੈਪ ਮਾਰ ਲੱਗ ਗਿਆ। ਗਾਇਸ, ਮੈਂ ਕਿਤੇ ਕਿਸ ਖਾਣ ਪਤਾ ਹੈ ਮੈਂ ਇਸ ਪੰਜਾਬੀ ਬੋਲਦਾ ਹਾਂ। ਯਾਰ ਇਹ ਲਾਹੌਰ ਨਹੀਂ
ਚੱਲਦਾ ਮੇਰੇ ਵੀਰੋ, ਚੱਲਦਾ।
ਤੈਨੂੰ ਕੀ ਕਹਿੰਦਾ? ਹੁਣੇ ਛੱਡੀ, 10 ਦਿਨ ਹੀ ਹੋਏ ਨਾਲੇ।
ਹੈਂ?
ਹਨਾ ਬਾਈ, ਪਾਪੇ ਨੇ ਦਾਰੂ ਛੱਡ ਛੱਡ ਇਹ ਡਰਦਾ ਵਿਚਾਰਾ।
ਹਾਂ। ਸਾਡਾ ਇਹ ਮੱਕੂ ਵੇਲੀ ਆ, ਮੱਕੂ। ਓਏ ਆਏ ਨਾ ਮਾਰ ਵਿਚਾਰੇ ਦੇ, ਵੱਜਦੀ ਆ। ਦੇਖੋ ਮੇਰੇ ਵੀਰੋ, ਸਵਰਾਜ 855।
ਬਸ ਹੋਏ ਬਾਈ ਓਏ ਓਏ,
ਮਸਾਂ ਚੜਦਾ। ਇੱਧਰ ਹੋਇਆ ਓਏ, ਮੜਾ ਦੱਬ ਕੇ ਲੈ ਕੇ ਆਉਣੀ ਆ ਇੱਥੇ।
ਉਹ ਦੱਬ ਕੇ ਲੈ ਗਿਆ, ਇੱਧਰ ਹੋਇਆ।
ਦੇਖੋ ਟੋਆ ਪੈ ਗਿਆ ਇੱਥੇ, ਟੋਆ ਪੈ ਗਿਆ।
ਹਾਂ,
ਪਰਾਂ ਕਰ ਤੇਰੇ ਸਿਰ ਜਾ।
ਹੈਲੋ ਗਾਇਸ, ਇਲੂ ਇਲੂ
ਪਰਾਂ ਹੋਇਆ, ਪਰਾਂ ਹੋਇਆ। ਟੋਆ ਪੈ ਗਿਆ ਮੇਰੇ ਵੀਰ। ਓਏ ਨੱਚਦਾ ਕਿਉਂ ਆ ਮੇਰੇ ਵੀਰ?
ਆ ਕਰੂਗਾ ਹੱਲ ਉਧਰੋਂ ਲਈ, ਉਧਰੋਂ ਲਈ।
ਉਧਰ ਲੱਗੇ ਚਲੋ ਮਿਲਦੇ ਆ ਫਿਰ ਜਦੋਂ ਉਧਰਲੇ ਗੇਟ ਆ ਗਏ। ਗੱਡੀ ਗਾਂਹ ਲਿਆ ਸਰਪਲ।
ਲੱਟੀ ਕਹਾਂ
ਇੱਧਰ ਕਰਦੀ ਡੱਗੀ ਕੰਨੀ, ਡੱਗੀ ਕੰਨੀ ਕਰਦੀ, ਡੱਗੀ ਕੰਨੀ। ਹੁਣ ਇੱਧਰਲੇ ਗੇਟ ਤਾਂ ਚੜਿਆ ਨਹੀਂ, ਉਧਰਲੇ ਗੇਟ ਲੈ ਕੇ ਆਉਂਦੇ। ਚਲੋ ਭੱਜ ਕੇ ਚੱਲਦੇ ਹਾਂ, ਆਪਾਂ ਵੀ ਭੱਜ ਕੇ ਚੱਲਦੇ ਹਾਂ। ਆ ਗਿਆ ਬਸ, ਹੁਣ ਖੋਲ ਦਿੰਨੇ ਇੱਧਰਲਾ ਗੇਟ ਵੀ। ਪੂਰਾ ਗੇਟ ਖੋਲਤਾ, ਖੋਲਤਾ। ਇੱਧਰ ਦੀ ਤਾਂ ਚੜ ਜੂਗਾ ਆਰਾਮ ਨਾਲ, ਪਹਿਲੇ ਗੇੜੇ 'ਚ ਚੜ ਜੂਗਾ। ਇੱਧਰ ਦੀ ਤਾਂ ਪਹਿਲੇ ਗੇੜੇ 'ਚ ਚੜ ਜੂਗਾ, ਪਹਿਲੇ ਗੇੜੇ 'ਚ। ਫੁੱਲ ਖੋਲ ਦਿੱਤਾ ਗੇਟ ਪੂਰਾ, ਪਹਿਲੇ ਗੇੜੇ 'ਚ ਚੜ ਜੂਗਾ।
ਪਹਿਲੇ ਗੇੜੇ ਚੜ੍ਹ ਜੂਗਾ। ਆ ਗਿਆ ਹੁਣ, ਹਜੇ ਤੱਕ ਤਾਂ ਆਇਆ ਨਹੀਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ ਮੇਰੇ ਵੀਰੋ, ਆ ਗਿਆ। ਦੇਖੋ ਇੱਕ ਵਾਰੀ ਦਬ ਝੋਟਾ ਬੁੱਕਦਾ ਹੀ ਆਉਂਦਾ। ਕਹਿੰਦੇ ਸਵਰਾਜ 855 ਆ ਗਿਆ। ਹੁਣ ਇੱਧਰ ਦੀ ਦੇਖਦੇ ਚੜ੍ਹਦਾ ਕਿ ਨਹੀਂ। ਇੱਥੇ ਹਨੇਰਾ ਥੋੜ੍ਹਾ ਜਿਹਾ, ਹਾਂ, ਦਿਸਦਾ ਘੱਟ ਆ।
ਗਾਇਸ, ਗੱਡੀ ਕਰੇਗਾ।
ਚੱਲ ਇੱਧਰ ਹੋਇਆ, ਪਿੱਛੇ ਹੋਇਆ।
ਓਏ ਭੱਜਿਆ।
ਖੜ ਜਾ ਉੱਥੇ, ਖੜ ਜਾ, ਖੜਾ ਰਹਿਣ ਦੇ।
ਹਾਂ ਨਹੀਂ ਕਹਿਣਾ।
ਖੜ ਜਾ, ਪਿੱਛੇ ਹੋਇਆ। ਓਏ ਮੇਰੇ ਵੀਰ, ਉਹ ਪੱਤੇ ਝਾੜ ਤੇ ਸਾਰੇ ਨਿੰਮ ਦੇ।
ਗਾਇਸ, ਮੂਹਰੋਂ ਚੱਕਾ ਚੱਕਿਆ ਸੀਗਾ।
ਬਸ ਬਸ ਬਸ। ਹੁਣ ਉੱਥੇ ਜਦੋਂ ਬੈਕ ਲਾਉਂਦੇ ਉਦੋਂ ਦੇਖਦੇ ਆ,
ਹਾਂ ਗਾਇਸ, ਹੁਣ ਤੁਹਾਨੂੰ ਉੱਥੇ ਆ ਕੇ ਮਿਲਦੇ ਆ।
ਜਦੋਂ ਬੈਕ ਲਾਵਾਂਗੇ ਉਦੋਂ ਦੇਖਦੇ ਆ। ਹੈਂ,
ਓਏ ਮੂਹਰਲੇ ਦੋਨੇ ਟਾਇਰਾਂ ਚੱਕੇ ਚੱਕੇ ਗਏ ਸੀਗੇ।
ਬਸ ਬਸ ਬਸ, ਪਤਾ ਹੀ ਹੋ ਚੱਲਦਾ।
ਮੈਨੂੰ ਲੱਗਦਾ ਡਰਾਈਵਰ ਕੋਈ ਨਾ ਕੋਈ ਤਾਂ ਕਾਂਡ ਕਰਦਾ ਹੀ ਹੋਊਗਾ, ਹਨਾ?
ਚੱਲ
ਓਏ ਇੱਧਰ ਆ ਜਾ ਭਰਾਵਾ।
ਥੋੜੇ ਲਾਉਣੇ ਆ ਬੈਕ, ਇੱਥੇ ਲਵਾਉਣੇ ਆ। ਚਲੋ ਫਿਰ ਥੋੜਾ
ਆ ਲਾਉਂ ਇਸ ਲੱਖ ਨਾਲ ਬਈ ਹੁੰਦਾ ਓਏ
ਥੋੜਾ ਉੱਧਰ ਹੋਇਆ ਭਰਾ, ਇੱਧਰ ਆਇਆ। ਹੁਣ ਇੱਥੇ ਬੈਕ ਲਾਉਂਦੇ, ਤੁਹਾਨੂੰ ਕੱਲ੍ਹ ਦੱਸਿਆ ਸੀ ਵੀਡੀਓ 'ਚ। ਓਏ ਪਿੱਛੇ ਹੋਇਆ ਬਈ,
ਬਈ।
ਇੱਧਰ ਹੋਇਆ।
ਤੂੰ ਕਿਹੜੀ ਕਲਾਸ 'ਚ ਹੈ?
ਮੈਂ ਸੱਤਵੀਂ ਚ।
ਮੈਂ ਦੂਜੀ 'ਚ ਹੈ ਯਾਰ।
ਦੇਖ ਲਓ।
ਲਾਉਂਦੇ ਆ ਬੈਕ, ਦੇਖਦੇ ਆ।
ਸਲੈਪਾਂ ਰੋਊਗਾ। ਉਹ ਇੱਧਰ ਨੂੰ ਸਿੱਧੀ ਕਰਤੀ ਸੀ।
ਕੋਈ ਨਹੀਂ,
ਮੇਰੇ ਡੈਡੀ ਨੂੰ ਲਾ ਦੋ ਭਰਾਵਾ ਇੱਕ ਵਾਰੀ। ਕੀ
ਬਸ ਜੀ ਲਾ ਦਿੰਦੇ ਆ ਹੁਣ ਬੈਕ। ਤੁਹਾਨੂੰ ਮਿਲਦੇ ਆ ਫੇਰ, ਠੀਕ ਆ ਜੀ।
ਕੀ ਕਰਦੇ ਆ?
ਬਸ ਲਾਈ ਜਾਣਗੇ ਬੈਕ, ਬਸ ਹੁਣ ਤਾਂ ਲੱਗ ਗਈ ਬੈਕ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਬਾਏ ਬਾਏ।